ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਅਸੀਂ ਉਹਨਾਂ ਨੂੰ ਛਡਾਉਣ ਲਈ ਏਅਰਪੋਰਟ ਜਿਹੜਾ ਥਾਣਾ ਹੈ ਉੱਥੇ ਚੱਲੇ ਸੀਗੇ। ਹਰਪਾਲ ਸਿੰਘ ਬਲੇਅਰ ਤੇ ਸਾਹਿਬ ਹੁਣੀ ਸਾਡੇ ਨਾਲ ਨੇ, ਗੋਪਾਲਾ ਜੀ ਨਾਲ ਨੇ। ਤੇ ਬਲੇਅਰ ਸਾਹਿਬ, ਕੀ ਗੱਲ ਹੋਈ ਜੀ ਅੱਜ?
ਸਾਡੇ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਨੇ, ਨਾਲ ਹੋਰ ਵੀ ਭੈਣਾਂ ਜਿਹੜੀਆਂ, ਉਹਨਾਂ ਨੂੰ ਅੱਜ ਇੱਥੋਂ ਦੀ ਅੰਮ੍ਰਿਤਸਰ ਦੀ ਪੁਲਿਸ ਨੇ ਗ੍ਰਿਫਤਾਰ ਕੀਤੇ, ਬਦਸਲੂਕੀ ਕੀਤੀ, ਗ੍ਰਿਫਤਾਰ ਕੀਤਾ, ਨਾਲੇ ਉੱਥੇ ਉਹਨਾਂ ਨੂੰ ਗਲਤ ਤਰੀਕੇ ਨਾਲ ਗ੍ਰਿਫਤਾਰ ਕੀਤਾ। ਸੋ ਉੱਥੋਂ ਸਾਨੂੰ ਫੋਨ ਆਇਆ ਤੇ ਅਸੀਂ ਏਅਰਪੋਰਟ ਨੂੰ ਜਾ ਰਹੇ ਹਾਂ ਆਪਣੀ ਮਾਤਾ ਦਾ, ਆਪਣੀਆਂ ਭੈਣਾਂ ਦਾ ਪਤਾ ਲੈਣ, ਤੇ ਇੱਥੇ ਪ੍ਰਸ਼ਾਸਨ ਨੇ ਸਾਡੇ ਮਗਰ ਗੱਡੀਆਂ ਲਾ ਕੇ ਤੇ ਸਾਨੂੰ ਇੱਥੇ ਘੇਰਿਆ ਹੈ। ਇੱਥੇ ਘੇਰ ਕੇ ਤੇ ਸਾਨੂੰ ਜ਼ਬਰਦਸਤੀ, ਆ ਵੇਖੋ ਕਿੰਨੀ ਫੋਰਸ ਇਹਨਾਂ ਲਾਤੀ ਆ। ਹੁਣ ਗੱਡੀਆਂ ਤੇ ਗੱਡੀਆਂ ਆਈ ਜਾ ਰਹੀਆਂ ਉਧਰੋਂ ਵੀ। ਵੇਖੋ ਇਹਨਾਂ ਨੇ ਕਿੰਨੀ ਫੋਰਸ ਲਾ ਕੇ ਤੇ ਸਾਨੂੰ ਘੇਰਿਆ ਹੈ।
ਆ ਵੇਖੋ ਜੀ, ਪੁਲਿਸ ਆ ਰਹੀ ਆ।
ਹਾਂ, ਜੇ ਸਾਨੂੰ ਇਹਨਾਂ ਨੇ ਆਹ ਦਿਖਾ ਦਿਓ ਇਹਨਾਂ ਨੂੰ, ਇਹਨਾਂ ਦੇ ਸਲੂਕ ਕੀ ਹੈ ਸਾਡੇ ਵਾਸਤੇ। ਜੇ ਡੀਐਸਪੀ ਸਾਹਿਬ ਨੂੰ ਇਹ ਆ ਵੀ ਅਸੀਂ ਪ੍ਰੋਟੋਕਾਲ ਦੇ ਵਿੱਚ ਰਹਿ ਕੇ ਆਪਣਾ ਕੰਮ ਕਰਦੇ ਆ, ਪਰ ਜੇ ਇਹਨਾਂ ਨੇ ਸਾਡੀਆਂ ਭੈਣਾਂ ਨਾ ਛੱਡੀਆਂ ਤੇ ਸਾਨੂੰ ਵੀ ਕੋਈ ਨਾ ਕੋਈ ਰਸਤਾ ਅਖਤਿਆਰ ਕਰਨਾ ਪਊਗਾ ਜ਼ਰੂਰੀ।
ਤੇ ਸੰਗਤ ਨੂੰ ਕੀ ਅਪੀਲ ਆ ਜੀ ਤੁਹਾਡੀ?
ਸੰਗਤ ਨੂੰ ਅਪੀਲ ਹੈ ਵੀ ਫਟਾਫਟ ਤੁਸੀਂ ਇੱਥੇ ਆਓ, ਅਸੀਂ ਆਪਣੇ ਤਰੀਕੇ ਨਾਲ ਆਪਣਾ ਕੰਮ ਕਰਨਾ ਚਾਹੁੰਦੇ ਆ, ਪਰ ਜੇ ਸਾਨੂੰ ਇਹਨਾਂ ਨੇ ਕਾਨੂੰਨ ਦੇ ਦਾਇਰੇ 'ਚ ਵੀ ਕੰਮ ਨਾ ਕਰਨ ਦਿੱਤਾ ਤੇ ਫਿਰ ਇਹਨਾਂ ਨੇ ਸਾਨੂੰ ਕਿਹੜੇ ਰਾਹ ਤੇ ਤੋਰਨਾ ਹੈ, ਇਹ ਭਗਵੰਤ ਮਾਨ ਦੀ ਗਵਰਨਮੈਂਟ ਨੂੰ ਪਤਾ ਹੋਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।